ਸਰਕਾਰ ਦੁਆਰਾ ਸੜਕਾਂ ਦੇ ਉੱਤੇ ਜਗ੍ਹਾ ਜਗ੍ਹਾ ਲਿਖ ਕੇ ਲਗਾਇਆ ਹੋਇਆ ਹੈ ਕਿ ਸ਼ਰਾਬ ਪੀ ਕੇ ਗੱਡੀ ਨਾ ਚਲਾਓ। ਬਾਵਜੂਦ ਇਸ ਦੇ ਹਾਦਸੇ ਰੁਕਣ ਦਾ ਨਾਮ ਨਹੀਂ ਲੈ ਰਹੇ, ਨਾ ਹੀ ਲੋਕ ਸਮਝਣ ਨੂੰ ਤਿਆਰ ਨੇ। ਬੀਤੀ ਰਾਤ ਅਜਿਹਾ ਹੀ ਕੁਝ ਮੋਗਾ ਵਿੱਚ ਹੋਇਆ ਹੈ। ਦਰਅਸਲ ਮੋਗਾ ਦੇ ਨਿਹਾਲ ਸਿੰਘ ਵਾਲਾ ਰਾਹ ਦੇ ਉੱਤੇ ਇੱਕ ਕਾਰ ਤੇ ਮੋਟਰਸਾਈਕਲ ਦੀ ਟੱਕਰ ਦੇ ਵਿੱਚ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਚੋਂ ਇੱਕ ਨੌਜਵਾਨ ਸਤਨਾਮ ਸਿੰਘ ਸੱਤਾ ਛੇ ਭੈਣਾਂ ਦਾ ਇਕਲੌਤਾ ਭਰਾ ਸੀ, ਜਿਹੜਾ ਕਿ ਮੋਗਾ ਦੇ ਪਿੰਡ ਖੋਟੇ ਦਾ ਰਹਿਣ ਵਾਲਾ ਸੀ ਤੇ ਉਹ ਆਪਣੀ ਭੈਣ ਨੂੰ ਲੋਹੜੀ ਦੇ ਕੇ ਵਾਪਸ ਆਪਣੇ ਘਰ ਪਰਤ ਰਿਹਾ ਸੀ। ਉਧਰ ਦੂਜੇ ਪਾਸੇ ਕਾਰ ਸਵਾਰ ਦੋ ਨੌਜਵਾਨ ਨਿਹਾਲ ਸਿੰਘ ਵਾਲਾ ਤੋਂ ਕਿਸੇ ਪਾਰਟੀ ਚੋਂ ਵਾਪਸ ਮੋਗੇ ਨੂੰ ਆ ਰਹੇ ਸਨ ਤੇ ਉਹਨਾਂ ਦੀ ਸ਼ਰਾਬ ਪੀਤੀ ਹੋਈ ਸੀ। ਕਾਰ ਸਵਾਰ ਕਾਰਤਿਕ ਨੂੰ ਇਹ ਵੀ ਨਹੀਂ ਪਤਾ ਕਿ ਹਾਦਸਾ ਕਿਵੇਂ ਵਾਪਰਿਆ। ਬਾਵਜੂਦ ਇਸ ਦੇ ਉਸ ਦਾ ਕਹਿਣਾ ਹੈ ਕਿ ਉਹ ਜ਼ਖਮੀਆਂ ਨੂੰ ਖੁਦ ਹਸਪਤਾਲ ਲੈ ਕੇ ਆਇਆ। ਉਧਰ ਦੂਜੇ ਪਾਸੇ ਮੋਟਰਸਾਈਕਲ ਸਵਾਰ ਦੇ ਸਾਥੀ ਦਾ ਕਹਿਣਾ ਹੈ ਕਿ ਕਾਰ ਸਵਾਰ ਦੀ ਖੂਬ ਦਾਰੂ ਪੀਤੀ ਹੋਈ ਸੀ ਤੇ ਕਾਰ ਉਸ ਦੇ ਹੱਥੋਂ ਡਗਮਗਾ ਰਹੀ ਸੀ। ਹੁਣ ਪਰਿਵਾਰਕ ਮੈਂਬਰਾਂ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਸਰ ਕਾਰਤਿਕ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਆ?
ਮੈਂ ਸਰ ਹਿਮਾਚਲ ਊਨਾ ਦਾ ਜੀ।
ਇਹ ਅੱਜ ਐਕਸੀਡੈਂਟ ਹੋਇਆ, ਕਿੱਦਾਂ ਐਕਸੀਡੈਂਟ ਕਿੱਦਾਂ ਹੋਇਆ?
ਸਰ, ਸਮਝ ਨਹੀਂ ਆਇਆ ਕੁਛ ਹੀ, ਬਸ ਇੱਕਦਮ ਆ ਕੇ ਆਪਸ ਵਿੱਚ ਟੱਕਰ ਹੋ ਗਈ ਹੈ।
ਕਿਹਦੇ ਨਾਲ ਟੱਕਰ ਹੋਈ ਹੈ?
ਸਰ, ਮੋਟਰਸਾਈਕਲ ਨਾਲ ਹੀ।
ਤੁਸੀਂ ਵੀ ਹਸਪਤਾਲ ਪਹੁੰਚੇ ਹੋ, ਤੁਹਾਨੂੰ ਕੀ ਪ੍ਰੋਬਲਮ ਸੀ?
ਸਰ, ਸਮਝ ਨਹੀਂ ਆਇਆ ਕੁਛ ਹੀ, ਮੈਂ ਤਾਂ ਸਹਿਮ ਹੀ ਗਿਆ ਉਸ ਤੋਂ ਬਾਅਦ ਹੀ।
ਤੇ ਇਹ ਵੀ ਪਤਾ ਲੱਗਿਆ ਕਿਤੇ ਵੀ ਡਰਿੰਕ ਤੁਹਾਡੀ ਵੀ ਕੀਤੀ ਹੋਈ ਹੈ?
ਸਰ, ਮੈਂ ਤਾਂ ਪਾਰਟੀ 'ਚ ਗਿਆ, ਹਲਕੀ ਫੁਲਕੀ ਡਰਿੰਕ ਕੀਤੀ ਹੈ, ਕੋਈ ਜ਼ਿਆਦਾ ਨਹੀਂ ਕੀਤੀ।
ਹੁਣ ਡਰਿੰਕ ਕੀਤੀ ਹੋਈ ਤੁਹਾਡੀ?
ਸਰ, ਹਲਕੀ ਫੁਲਕੀ ਹੈ ਜੀ, ਕੋਈ ਇੱਦਾਂ ਨਹੀਂ ਹੈਗਾ ਕਿ ਮੈਂ ਆਪਣੀ ਹੋਸ਼ ਨਹੀਂ ਹੈਗਾ। ਮੈਨੂੰ ਸਭ ਕੁਝ ਪਤਾ ਕੀ ਹੋਇਆ ਕੀ ਨਹੀਂ ਹੋਇਆ, ਬਸ ਸਮਝ ਨਹੀਂ ਆਇਆ ਉਸ ਵਕਤ ਕੀ ਹੋ ਗਿਆ ਹੈ।
ਡਰਾਈਵ ਕੌਣ ਕਰ ਰਿਹਾ ਸੀ?
ਮੈਂ ਹੀ ਕਰ ਰਿਹਾ ਸਰ।
ਕਿੰਨੇ ਜਣੇ ਸੀ ਤੁਸੀਂ?
ਇਹ ਦੋ ਹੀ ਸਰ।
ਤੁਸੀਂ ਕਿੱਧਰੋਂ ਆ ਰਹੇ ਸੀ?
ਮੈਂ ਸਰ ਨਿਹਾਲ ਸਿੰਘ ਵਾਲਾ ਤੋਂ ਜੀ।
ਤੇ ਮੋਟਰਸਾਈਕਲ ਕਿੱਧਰੋਂ ਜਾ ਰਿਹਾ ਸੀ?
ਉਹ ਸਰ, ਮੈਂ ਨਿਹਾਲ ਸਿੰਘ ਵਾਲਾ ਤੋਂ ਵਾਪਸ ਜਾ ਰਿਹਾ ਸੀ ਮੋਗੇ ਵੱਲ ਨੂੰ।
ਮੋਟਰਸਾਈਕਲ ਇੱਧਰੋਂ ਮੋਗੇ ਤੋਂ ਉੱਧਰ ਜਾ ਰਿਹਾ ਸੀ?
ਹਾਂਜੀ ਸਰ।
ਆਹਮਣੇ ਸਾਹਮਣੇ ਟੱਕਰ ਹੋਈ ਹੈ?
ਆਹਮਣੇ ਸਾਹਮਣੇ ਟੱਕਰ ਹੋਈ ਹੈ ਸਰ।
ਬੰਦੇ ਦੀ ਹਾਲਤ ਕਿੱਦਾਂ ਜਿਹੜਾ ਤੁਹਾਡੇ ਮੋਟਰਸਾਈਕਲ ਤੇ ਵੱਜਿਆ, ਗੱਡੀ 'ਚ ਵੱਜਿਆ?
ਸਰ, ਮੈਂ ਉਹਨਾਂ ਨੂੰ ਆਪ ਹੀ ਲੈ ਕੇ ਆਇਆ, ਮੈਨੂੰ ਕੁਝ ਨਹੀਂ ਪਤਾ ਉਸ ਤੋਂ ਬਾਅਦ ਹੀ।
ਪਰਿਵਾਰ ਦਾ ਕਹਿਣਾ ਹੈ ਕਿ ਤੁਸੀਂ ਇੱਥੋਂ ਭੱਜ ਰਹੇ ਸੀਗੇ, 108 ਲੈ ਕੇ ਆਈ ਹੈ ਤੁਹਾਨੂੰ ਵੀ ਤੇ ਉਹਨੂੰ ਵੀ, ਤੇ ਤੁਸੀਂ ਇੱਥੋਂ ਭੱਜ ਰਹੇ ਸੀ ਹਸਪਤਾਲ ਤੋਂ।
ਸਰ, ਮੈਂ ਉਹਨੂੰ ਆਪ ਹੀ ਫੋਨ ਕਰਕੇ 108 ਨੂੰ ਬੁਲਾਇਆ, ਮੈਂ ਭੱਜ ਨਹੀਂ ਰਿਹਾ ਇਹ।
ਸਰਕਾਰ ਵੱਲੋਂ ਇਹ ਵੀ ਕਿਹਾ ਗਿਆ ਕਿ ਡਰਿੰਕ ਕਰਕੇ ਡਰਾਈਵ ਨਾ ਕਰੋ, ਪਰ ਤੁਹਾਡੀ ਡਰਿੰਕ ਕਰਕੇ ਡਰਾਈਵ ਕੀਤੀ ਆ, ਤੁਸੀਂ ਕੀ ਕਹਿਣਾ?
ਸਰ, ਉਹਨਾਂ ਨੇ ਵੀ ਡਰਿੰਕ ਕੀਤੀ, ਉਹਨਾਂ ਨੇ ਬਹੁਤ ਜ਼ਿਆਦਾ ਡਰਿੰਕ ਕੀਤੀ। ਜਿਹੜੇ ਬੰਦੇ ਨੂੰ ਨਾਲ ਲੈ ਕੇ ਆਏ ਉਹਨਾਂ ਨੂੰ ਪਤਾ ਨਹੀਂ ਕਿਸੇ ਨੂੰ ਨਾਲ ਲੈ ਕੇ ਆਇਆ।
ਤੁਹਾਡੇ ਵੀ ਸੱਟਾਂ ਵੱਜੀਆਂ?
ਹਾਂਜੀ ਸਰ।
ਸਰ, ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਆ ਰਹੇ ਸੀਗੇ ਤੇ ਐਕਸੀਡੈਂਟ ਹੋਇਆ ਜਿਹੜਾ, ਕਿੱਦਾਂ ਹੋਇਆ?
ਜੀ, ਅਸੀਂ ਆਪਣਾ ਪੈਰਾਡਾਈਜ਼ ਵਾਲੀ ਰੋਡ ਤੋਂ ਆ ਰਹੇ ਸੀਗੇ ਐਂਡ ਅਸੀਂ ਜਦੋਂ ਆ ਰਹੇ ਸੀ, ਇੱਕ ਨੁੱਕੜ ਸੀਗੀ, ਮਤਲਬ ਨੁੱਕੜ ਕੀ, ਇੱਕ ਮੋੜ ਸੀਗਾ, ਤੇ ਜਦੋਂ ਮੋਟਰਸਾਈਕਲ ਵੀ ਸਾਹਮਣੇ ਆ ਰਿਹਾ ਸੀਗਾ, ਉਹਨੂੰ ਬਚਾਉਣ ਦੇ ਚੱਕਰ 'ਚ ਹਿੱਟ ਹੋ ਗਿਆ ਇੱਕ ਉਹਦਾ ਮੋਟਰਸਾਈਕਲ। ਅਸੀਂ ਉਹਨੂੰ ਬਚਾਉਣ ਦੇ ਚੱਕਰ 'ਚ, ਉਹ ਸਾਨੂੰ ਬਚਾਉਣ ਦੇ ਚੱਕਰ 'ਚ, ਤੇ ਐਟ ਲਾਸਟ ਅਸੀਂ ਕੋਲਾਈਡ ਕਰ ਗਏ।
ਮਸਲਾ ਕੀ ਰਿਹਾ ਉਸ ਤੋਂ ਬਾਅਦ? ਕਿਉਂਕਿ ਇਹ ਵੀ ਪਤਾ ਲੱਗਿਆ ਤੁਸੀਂ ਉਹਨੂੰ ਆਪ ਲੈ ਕੇ ਆਏ ਇੱਥੇ।
ਜੀ, ਮੈਂ ਖੁਦ ਆਪਣੇ ਫੋਨ ਤੋਂ 108 ਦੇ ਨੰਬਰ ਤੇ ਫੋਨ ਕੀਤਾ, 100 ਨੰਬਰ ਤੇ ਵੀ ਫੋਨ ਕੀਤਾ ਤੇ ਮਲਟੀਪਲ ਟਾਈਮਸ ਕਾਲ ਕੀਤੀ ਹੈ ਤੇ 45319 ਵਾਲਾ ਨੰਬਰ ਸੀਗਾ ਕੁਛ, ਉਹ ਤੋਂ ਮੈਨੂੰ ਕਾਲ ਵੀ ਆਈ ਹੈ ਵਾਪਸ। Even I can show you my like call details. ਠੀਕ ਹੈ ਜੀ।
ਕੰਮ ਕੀ ਕਰਦੇ ਹੋ ਤੁਸੀਂ?
ਮੈਂ ਜੀ ਪ੍ਰਾਈਵੇਟ ਕੰਪਨੀ 'ਚ ਕੰਮ ਕਰਦਾ ਹੈਗਾ, ਏਜੀਨੈਕਸ ਟੈਕਨੋਲੋਜੀਜ਼ ਚੰਡੀਗੜ੍ਹ ਦੇ ਵਿੱਚ।
ਇਹ ਕੌਣ ਕੌਣ ਸੀ ਇਹ ਗੱਡੀ ਜਦੋਂ ਐਕਸੀਡੈਂਟ ਹੋਇਆ?
ਮੈਂ ਤੇ ਕਾਰਤਿਕ ਜੱਬਾ ਜੀ ਦੋ।
ਜਦੋਂ ਐਕਸੀਡੈਂਟ, ਜਿਹੜੇ ਬੰਦੇ ਦਾ ਐਕਸੀਡੈਂਟ ਹੋਇਆ ਜਿਹਦੇ ਨਾਲ, ਉਹਦੀ ਹਾਲਤ ਕਿੱਦਾਂ ਹੁਣ, ਕੀ ਹੈ, ਕਿਵੇਂ?
ਜਿਹੜੇ ਬੰਦੇ ਦੀ ਹਾਲਤ ਹੈ ਜੀ, ਉਹ ਹਲੇ ਮੈਨੂੰ ਪਤਾ ਨਹੀਂ ਹੈ ਜੀ ਉਹ ਬੰਦੇ ਦੀ ਹਾਲਤ। ਇੱਕ ਬੰਦਾ ਤਾਂ ਬਿਲਕੁਲ ਠੀਕ ਹੈ ਜੀ, ਬਟ ਉਹਨਾਂ ਨੇ ਉਹ ਮਤਲਬ ਦੱਸ ਨਹੀਂ ਪਾ ਰਹੇ ਕਿ ਕੀ ਚੀਜ਼ ਹੈ ਕੀ ਨਹੀਂ ਹੈ, ਕਿਉਂਕਿ ਉਹ ਮੈਂ I think maybe ਉਹਨਾਂ ਦੀ ਡਰਿੰਕ ਕੀਤੀ ਹੋਈ ਹੈਗੀ, ਕਿਉਂਕਿ ਉਹ ਹੀ ਨਹੀਂ ਕਰ ਪਾ ਰਹੇ ਕਿ ਮੈਨੂੰ ਕਹਿੰਦੇ ਤੁਸੀਂ ਐਵੇਂ ਲਾਏ, ਮੈਂ ਤਾਂ ਬੱਸ 'ਚ ਜਾ ਰਿਹਾ ਸੀਗਾ।
ਤੁਹਾਡੀ ਵੀ ਡਰਿੰਕ ਕੀਤੀ ਹੋਈ ਸੀਗੀ?
ਜੀ ਨਹੀਂ, ਮੇਰੀ ਡਰਿੰਕ।
ਤੁਹਾਡਾ ਜਿਹੜਾ ਨਾਲ ਦਾ ਇੱਕ ਬੰਦਾ ਹੋਰ ਹੈ ਜਿਹੜਾ, ਉਹਦੀ ਤਾਂ ਡਰਿੰਕ ਕੀਤੀ ਹੋਈ ਹੈਗੀ ਹੈ?
ਜੀ।
ਕੀਤੀ ਹੋਈ ਹੈ।
ਜੀ।
ਜਿਹੜਾ ਐਕਸੀਡੈਂਟ ਦੇ ਵਿੱਚ ਜਿਹੜਾ ਮੋਟਰਸਾਈਕਲ ਸਵਾਰ ਸੀਗਾ, ਕੀ ਉਹਦੀ ਮੌਤ ਹੋ ਗਈ ਹੈ?
ਜੀ, ਮੈਨੂੰ ਪਤਾ ਨਹੀਂ ਹੈ ਇਸ ਚੀਜ਼ ਦਾ, ਇਹ ਤਾਂ ਡਾਕਟਰ ਹੀ ਦੱਸ ਸਕਣਗੇ।
ਸਮਝੋ ਬਾਹਰ ਆ ਵੀਰੇ ਗੱਲ ਇਹ ਤਾਂ, ਕੀ ਵੱਜੀ ਚੀਜ਼, ਕਿਹੜੀ ਚੀਜ਼ ਵੱਜੀ ਸਾਡੀ।
ਤੁਸੀਂ ਕਾਹਤੇ ਸੀਗੇ?
ਮੋਟਰਸਾਈਕਲ ਤੇ ਜੀ।
ਕਿੰਨੇ ਜਣੇ ਸੀ?
ਦੋ ਜਣੇ, ਮੁੰਡਾ ਚਲਾਉਂਦਾ ਸੀਗਾ ਦੂਜਾ।
ਮੁੰਡਾ ਚਲਾਉਂਦਾ ਸੀ।
ਹਾਂਜੀ।
ਕਾਹਦੇ 'ਚ ਵੱਜੇ, ਕਾਹਦੇ 'ਚ?
ਗੱਡੀ 'ਚ ਵੱਜੇ।
ਗੱਡੀ 'ਚ ਵੱਜੇ।
ਹਾਂਜੀ।
ਕਿਵੇਂ ਵੱਜੇ, ਕਿਵੇਂ, ਕੋਈ ਪਤਾ ਨਹੀਂ ਤੁਹਾਨੂੰ?
ਨਾ, ਕੋਈ ਸਮਝ ਨਹੀਂ ਕਿਵੇਂ ਵੱਜੇ।
ਡਰਿੰਕ ਕੀਤੀ ਹੋਈ ਸੀ ਗੱਡੀ ਵਾਲਿਆਂ ਦੀ, ਦਾਰੂ ਪੀਤੀ ਹੋਈ ਸੀ?
ਹਾਂਜੀ।
ਦਾਰੂ ਪੀਤੀ ਸੀ?
ਹਾਂਜੀ।
ਤੁਹਾਡੀ ਦਾਰੂ ਪੀਤੀ। ਤੇ ਜਿਹੜਾ ਬੰਦਾ ਮੋਟਰਸਾਈਕਲ ਵਾਲਾ ਸੀ ਉਹਦੇ ਤਾਂ ਨਹੀਂ?
ਨਾ ਨਾ, ਉਹਦੇ ਕੋਈ ਦਾਰੂ ਨਹੀਂ ਪੀਤੀ, ਮੇਰੀ ਜ਼ਰੂਰ ਪੀਤੀ ਵੀਰੇ।
ਕੌਣ ਲੈ ਕੇ ਕੌਣ ਆਇਆ ਤੁਹਾਨੂੰ ਇੱਥੇ?
ਇੱਥੇ ਮੈਂ ਐਂਬੂਲੈਂਸ ਵਾਲੇ ਲੈ ਕੇ ਆਇਆ।
ਐਂਬੂਲੈਂਸ ਤੇ ਆਏ ਹੋ।
ਹਾਂਜੀ।
ਤੇ ਜਿਹੜਾ ਦੂਜਾ ਮੁੰਡਾ ਤੁਹਾਡੇ ਨਾਲ ਸੀਗਾ, ਉਹਦੀ ਹਾਲਤ ਕਿਵੇਂ ਹੈ, ਕਿਵੇਂ?
ਉਹ ਤਾਂ ਜੀ ਪੂਰਾ ਹੀ ਹੋ ਗਿਆ ਮੁੰਡਾ।
ਪੂਰਾ ਹੋ ਗਿਆ। ਤੁਹਾਡੇ ਵੀ ਸੱਟਾਂ ਵੱਜੀਆਂ?
ਹਾਂਜੀ।
ਵੀਰ ਜੀ, ਕੀ ਨਾਂ ਤੁਹਾਡਾ ਜੀ?
ਸਵਰਨ ਸਿੰਘ ਜੀ।
ਸਵਰਨ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਬੁਰਜ ਹਰੀਕਾ ਜੀ।
ਐਕਸੀਡੈਂਟ ਹੋਇਆ ਹੈਗਾ, ਕਿੱਥੇ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਿਆ?
ਇਹ ਸਾਨੂੰ ਫੋਨ ਆਇਆ ਸੀ ਨਵੇਂ ਨੰਬਰ ਤੋਂ ਕਿਸੇ ਤੋਂ ਜੀ, ਠੀਕ ਆ, ਵੀ ਇਹਨਾਂ ਕੋਲੇ ਕੋਈ ਨੰਬਰ ਹੋਊਗਾ ਮੇਰਾ ਬ੍ਰਦਰ ਸੀਗਾ ਨਾਲ ਜੀ, ਤੇ ਉਹ ਮੈਨੂੰ ਫੋਨ ਆਇਆ ਵੀ ਕਹਿੰਦੇ ਵੀ ਐਂ ਕਰਕੇ ਹਲਵਾਈ ਮੁੰਡੇ ਆ, ਵੀ ਇਹਨਾਂ ਦਾ ਐਕਸੀਡੈਂਟ ਹੋ ਗਿਆ, ਇਹਨਾਂ ਦੀ ਕਿੱਟ 'ਚ ਕੋਈ ਮੂੰਗਫਲੀ ਕੋਈ ਰੋੜੀਆਂ ਕੁਛ ਹੋਣਾ ਜੀ। ਫਿਰ ਸਾਡੇ ਨੇੜੇ ਹੀ ਘਰ ਆ ਗਿਆ ਜੀ, ਉਹ ਹਲਵਾਈ ਦਾ ਕੰਮ ਕਰਦਾ ਮੁੰਡਾ, ਮੈਂ ਉਹਨਾਂ ਦੇ ਘਰੇ ਗਿਆ ਜੀ ਤੇ ਉੱਥੋਂ ਉਹ ਕਹਿੰਦੇ ਵੀ ਸਾਡਾ ਬੰਦਾ ਤਾਂ ਘਰੇ ਆ। ਫਿਰ ਹੌਲੀ ਹੌਲੀ ਪਤਾ ਲੱਗਿਆ ਵੀ ਐਂ ਕਰਕੇ ਵੀ ਇਹ ਮੁੰਡੇ ਆਗੇ, ਫੋਟੋ ਭੇਜੀਆਂ ਮੈਨੂੰ ਕੋਲ, ਫੋਟੋ ਭੇਜੀਆਂ ਜੀ ਉਹਨਾਂ ਨੇ ਦੂਰੀ ਯਾਰ। ਜਦੋਂ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਪਤਾ ਨਹੀਂ ਲੱਗਦਾ ਵੀਰੇ, ਫੋਟੋ ਭੇਜ ਦਿਓ ਜਾਂ ਰਿਕਾਰਡਿੰਗ ਭੇਜ ਦਿਓ, ਵੀਡੀਓ ਭੇਜ ਦਿਓ।
ਉਹਨਾਂ ਨੇ ਫੋਟੋ ਭੇਜੀਆਂ ਮੇਰੇ ਫੋਨ ਤੇ ਜੀ। ਫਿਰ ਮੈਨੂੰ ਪਤਾ ਲੱਗਿਆ, ਫਿਰ ਮੈਂ ਉਹ ਨੰਬਰ ਵਾਲੇ ਨੂੰ ਕਿਹਾ ਵੀ ਮੇਰਾ ਜਿਹੜਾ ਮੁੰਡਾ ਬੈਠਾ ਇਹ ਮੇਰਾ ਬ੍ਰਦਰ ਆ ਵੱਡਾ, ਤੇ ਦੂਜਾ ਮੁੰਡਾ ਕਿਵੇਂ ਹੈਗੇ।
ਇਹ ਕਾਹਦੇ ਤੇ ਸੀ ਜਿਹਦੇ ਨਾਲ ਐਕਸੀਡੈਂਟ ਹੋਇਆ?
ਇਹ ਮੋਟਰਸਾਈਕਲ ਤੇ ਸੀਗੇ ਜੀ।
ਐਕਸੀਡੈਂਟ ਹੋਇਆ ਕਾਹਦੇ ਨਾਲ?
ਇਹ ਗੱਡੀ ਮਗਰੋਂ ਗੱਡੀ ਵੱਜੀ ਹੈ ਜੀ।
ਇਹ ਕਿੱਧਰੋਂ ਆ ਰਹੇ ਸੀ ਤੇ ਗੱਡੀ ਕਿੱਧਰੋਂ ਆ ਰਹੀ ਸੀ?
ਇਹ ਕੁੜੀ ਕੋਲੋਂ ਚੱਲੇ ਸੀਗੇ ਜੀ, ਇਹ ਵਾਪਸ ਘਰਾਂ ਨੂੰ ਚੱਲੇ ਸੀ ਤੇ ਬਾਕੀ ਆਪਾਂ ਨੂੰ ਪਤਾ ਨਹੀਂ ਵੀ ਇਹਨਾਂ ਨੇ ਕਿੱਥੇ ਹੋਰ ਜਾਣਾ ਸੀ, ਕਿੱਥੇ ਨਹੀਂ ਜਾਣਾ ਸੀਗਾ ਜੀ। ਤੇ ਇੰਨਾ ਇੰਨਾ ਕੁ ਸੀਗਾ, ਸਾਨੂੰ ਤਾਂ ਪਤਾ ਲੱਗਿਆ ਵੀ ਇਹ ਵਾਪਸ ਆਉਣ ਲੱਗੇ ਸੀਗੇ ਵੀ ਮਗਰੋਂ ਗੱਡੀ ਵੱਜੀ।
ਇਹ ਵੀ ਪਤਾ ਲੱਗਿਆ ਹੈ, ਦੱਸਣ ਮੁਤਾਬਕ, ਪਰਿਵਾਰ ਦੇ ਦੱਸਣ ਮੁਤਾਬਕ ਵੀ ਜਿਹੜੇ ਗੱਡੀ ਵਾਲੇ ਆ ਉਹਨਾਂ ਦੀ ਡਰਿੰਕ ਕੀਤੀ ਹੋਈ ਸੀ।
ਹਾਂਜੀ, ਗੱਡੀ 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 ਹਾਂ ਹਾਂਜੀ, ਉਹਨਾਂ ਦੀ ਦਾਰੂ ਪੀਤੀ ਸੀਗੀ ਜੀ, ਪਿੱਛੋਂ ਗੱਡੀ ਵੱਜੀ ਹੈ ਜੀ।
ਜਿਹੜੇ ਗੱਡੀ ਵਾਲੇ ਉਹਨਾਂ ਦੀ ਦਾਰੂ ਪੀਤੀ ਹੋਈ ਸੀ।
ਲੈ ਕੇ ਕੌਣ ਆਇਆ ਹਸਪੀਟਲ ਉਹਨਾਂ ਨੂੰ?
ਉਹ ਤਾਂ ਐਂਬੂਲੈਂਸ ਲੈ ਕੇ ਆਈ ਹੈ ਜੀ, ਤੇ ਨਾਲ ਉਹ ਬੰਦੇ ਨਾਲ ਲੈ ਆਏ ਜੀ।
ਜਿਨ੍ਹਾਂ ਦੇ ਤੇ ਹੁਣ ਕਿੱਦਾਂ ਹਾਲਤ ਕਿੱਦਾਂ ਜਿਹਦੇ ਵਿੱਚ ਗੱਡੀ ਵੱਜੀ ਸੀਗੀ?
ਗੱਡੀ ਵਾਲੇ ਤੋਂ ਤਾਂ ਖੜਾ ਹੀ ਨਹੀਂ ਜਾਂਦਾ ਜੀ, ਉਹਦੀ ਹਾਲਤ।
ਦੂਸਰੇ ਬੰਦੇ ਦੀ ਹਾਲਤ ਕਿੱਦਾਂ?
ਦੂਜੇ ਬੰਦਾ ਇੱਕ ਤਾਂ ਜਮਾ ਬੋਡੀ ਆਈ ਹੈ ਜੀ ਤੇ ਹਾਂਜੀ, ਤੇ ਇੱਕ ਉਹਨੂੰ ਪਤਾ ਹੀ ਨਹੀਂ ਲੱਗਦਾ, ਉਹਨੂੰ ਪੁੱਛਦੇ ਆ ਵੀ ਤੈਨੂੰ ਕੀ ਹੋਇਆ ਕੀ ਨਹੀਂ, ਕੀ ਗੱਲ ਤੁਹਾਡੇ ਨਾਲ, ਉਹ ਕਹਿੰਦਾ ਵੀ ਮੈਨੂੰ ਤਾਂ ਇੰਨਾ ਪਤਾ ਵੀ ਅਸੀਂ ਘਰੋਂ ਕੁੜੀ ਕੋਲੋਂ ਤੁਰ ਪਏ ਜੀ, ਉਦੋਂ ਬਾਅਦ ਉਹ ਪਤਾ ਹੀ ਨਹੀਂ ਕੀ ਹੋਇਆ ਕੀ ਨਹੀਂ ਸਾਡੇ ਨਾਲ ਜੀ।
ਮੌਕੇ ਤੇ ਮੌਤ ਹੋ ਗਈ। ਕੀ ਮੰਗ ਕੀ ਕਰੋਗੇ?
ਹਾਂਜੀ,
ਮੰਗ ਕੀ ਕਰਦੇ ਹੋ?
ਮੰਗ ਤਾਂ ਇਨਸਾਫ ਚਾਹੀਦਾ ਜੀ ਆਪਾਂ ਨੂੰ ਤਾਂ, ਹੁਣ ਅਸੀਂ ਤਾਂ ਕੀ ਮੰਗ ਕਰ ਸਕਦੇ ਜੀ।
ਇੱਕ ਮਿੰਟ। ਬਾਪੂ ਜੀ, ਕੀ ਨਾਂ ਤੁਹਾਡਾ ਜੀ?
ਕੁਲਵੰਤ ਸਿੰਘ ਹੈ ਜੀ।
ਕੁਲਵੰਤ ਸਿੰਘ, ਜਿਹੜਾ ਐਕਸੀਡੈਂਟ ਹੋਇਆ ਹੈਗਾ ਤੁਹਾਡੇ ਕੀ ਲੱਗਦੇ ਸੀ ਉਹ?
ਮੇਰਾ ਜੀ ਭਤੀਜਾ, ਸਾਲੀ ਦਾ ਮੁੰਡਾ, ਮੇਰੇ ਭਰਾ ਦਾ ਵੱਡੇ ਦਾ ਲੜਕਾ ਜੀ।
ਕਿੱਦਾਂ ਐਕਸੀਡੈਂਟ ਹੋਇਆ, ਕਿੱਦਾਂ ਜੀ?
ਸਾਨੂੰ ਤਾਂ ਜੀ ਪਤਾ ਹੀ ਹੁਣ ਲੱਗਾ ਜੀ।
ਕਾਹਦੇ ਨਾਲ ਹੋਇਆ ਤੇ ਕਿੱਥੇ ਹੋਇਆ ਇਹ ਪਤਾ?
ਗੱਡੀ ਨਾਲ ਹੋਇਆ, ਇਹਨਾਂ ਦੀ ਗੱਡੀ ਨੇ ਦਾਰੂ ਪੀਤੀ ਸੀ ਬੰਦੇ ਦੀ, ਹਜੇ ਵੀ ਪੀਤੀ ਆ, ਹਸਪਤਾਲ 'ਚ ਦਾਖਲ ਆ ਉਹ, ਹਜੇ ਵੀ ਦਾਰੂ ਪੀਤੀ ਵੀ ਹੈ, ਡਰਿੰਕ ਕੀਤੀ ਵੀ ਹੈ। ਭੱਜਣ ਲੱਗੇ ਸੀ ਅਸੀਂ ਗੱਡੀ ਤੇ, ਮੈਂ ਮੂਹਰੇ ਪਿਆ ਤੇ ਫੇਰ ਰੋਕੀ ਗੱਡੀ ਇਹਨਾਂ ਨੇ ਜੀ।
ਲੈ ਕੇ ਕੌਣ ਆਇਆ ਇੱਥੇ ਉਹਨਾਂ ਨੂੰ?
ਲੈ ਕੇ ਉਹਨਾਂ ਨੂੰ ਐਂਬੂਲੈਂਸ ਲੈ ਕੇ ਆਈ ਹੈ ਜੀ।
ਪਰ ਉਹ ਕਹਿ ਰਹੇ ਸੀ ਆਪ ਲੈ ਕੇ ਆਏ ਇੱਥੇ ਹਸਪਤਾਲ ਦੇ ਵਿੱਚ।
ਨਹੀਂ, ਐਂਬੂਲੈਂਸ ਲੈ ਕੇ ਆਈ ਹੈ ਜੀ।
ਤੁਹਾਡਾ ਜਿਹੜਾ ਭਤੀਜਾ ਉਹ ਕਾਹਦੇ ਤੇ ਸੀਗਾ ਜੀ?
ਮੋਟਰਸਾਈਕਲ ਤੇ ਸੀਗੇ ਜੀ।
ਹੁਣ ਹਸਪਤਾਲ ਆਏ ਹੋ, ਕਿਵੇਂ ਹਾਲਾਤ ਕਿਵੇਂ ਆ ਉਹਨਾਂ ਦੇ?
ਹਾਲਾਤ 'ਚ ਉਹਦੀ ਮੌਤ ਹੋ ਗਈ ਜੀ। ਇੱਕ ਬੰਦਾ ਉਹਦੇ ਨਾਲ ਆ, ਉਹ ਸਹੀ ਹੈ।
ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਹਾਂਜੀ, ਦਿੱਤੀ ਹੈ ਜੀ।
ਪੁਲਿਸ ਪਹੁੰਚੀ ਨਹੀਂ ਆ ਅਜੇ?
ਨਹੀਂ, ਆ ਗਏ ਹੁਣ ਆਏ ਜੀ, ਅਜੇ ਪਹੁੰਚੀ ਨਹੀਂ, ਆ ਵੀ ਆ ਗਏ ਜੀ।
ਭੈਣ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਸੁਖਦੀਪ ਕੌਰ ਜੀ, ਸੁਖਦੀਪ ਕੌਰ ਹੈ ਜੀ।
ਸੁਖਦੀਪ ਜੀ, ਅੱਜ ਐਕਸੀਡੈਂਟ ਹੋਇਆ ਹੈ, ਕੀ ਸੀ ਪੂਰਾ ਮਾਮਲਾ, ਕੀ ਸੀਗਾ?
ਮਾਮਲਾ ਸੀ ਇਹ ਚੱਕ ਕੇ ਮੈਨੂੰ ਨੇ ਮੁੰਡੇ ਨੇ, ਇਹਨਾਂ ਨੇ ਆਪਣੇ ਨੇ ਚਾਚੇ ਦੇ ਮੁੰਡੇ ਨੇ ਫੋਨ ਲਾਇਆ ਇਹਨਾਂ ਨੇ ਮੈਨੂੰ, ਕਹਿੰਦੇ ਮੰਮੀ ਆਪਣਾ ਨਾ ਸੱਤਾ ਇੱਥੇ ਆਇਆ, ਗੱਡੀ ਲੱਗੀ ਨਾਲ ਹਨਾ। ਮੈਂ ਡਿਊਟੀ ਤੋਂ ਘਰ ਨੂੰ ਵਾਪਸ ਜਾ ਰਹੀ ਸੀ ਹਨਾ, ਫਿਰ ਮੈਂ ਰਾਹ ਚੋਂ ਮੁੜੀ ਵੀ ਪਿੱਛੇ ਮੁੜੀ, ਫਿਰ ਆ ਕੇ ਦੇਖਿਆ ਮੇਰੇ ਬੇਟੇ ਨਾਲ ਸੀ। ਆ ਕੇ ਐਮਰਜੈਂਸੀ ਚ ਵੇਖਿਆ, ਦੱਸਿਆ, ਕਹਿੰਦੇ ਕਿ ਸੁੱਖੀ ਕੀ ਹੋ ਗਿਆ? ਮੈਂ ਕਿਹਾ ਜੀ ਇਸ ਤਰ੍ਹਾਂ ਆਪਣਾ ਮੁਲਾਜ਼ਮ ਦੂਜਾ ਬੇਟਾ ਵਾ। ਕਹਿੰਦੇ ਕੀ ਲੱਗਦਾ? ਕਹਿੰਦੇ, ਮੈਂ ਕਿਹਾ ਇਸ ਤਰ੍ਹਾਂ ਮੁੰਡੇ ਦਾ ਸਾਲਾ ਵਾ ਹਨਾ। ਆਣ ਕੇ ਦੇਖਿਆ ਤੇ ਇਹਨਾਂ ਨੇ ਦੇਖਿਆ ਆ ਕੇ ਤੇ ਉਹ ਵੇਖਿਆ ਮੈਂ, ਮੁੰਡਾ ਮੇਰੇ ਬੇਟਾ ਨਾਲ ਸੀ, ਇਹਨਾਂ ਨੂੰ ਵੇਖਿਆ ਤੇ ਮੈਂ ਮੁੰਡੇ ਨੂੰ ਸਿਆਣ ਕੀਤੀ। ਮੈਂ ਕਿਹਾ ਬੇਟਾ ਵੇਖੀ ਪੁੱਤ ਸੱਤਾ ਆਪਣਾ ਹਨਾ। ਫਿਰ ਸੱਤਾ ਨੇ ਵੇਖਿਆ ਡੈੱਡ ਬੋਡੀ ਹੋਈ ਸੀ। ਫਿਰ ਮੈਂ ਉਹਦਾ ਫੋਨ ਲਾਇਆ, ਇਹਨਾਂ ਨੂੰ ਚੱਕ ਕੇ ਲਿਆ ਹਨਾ। ਤੇ ਇਹ ਜਿਹੜੇ ਸ਼ਰਾਬੀ ਸੀ ਹਨਾ, ਇਹਨਾਂ ਦੇ ਬਸ ਨਸ਼ਾ ਕੀਤਾ ਸੀ, ਪੂਰਾ ਨਸ਼ਾ ਕੀਤਾ ਸੀ ਇਹਨਾਂ ਨੇ, ਇਹਨਾਂ ਤੋਂ ਖੜਿਆ ਨਹੀਂ ਗਿਆ।
ਭੈਣ ਜੀ, ਐਕਸੀਡੈਂਟ ਹੋਇਆ ਕਾਹਦੇ ਨਾਲ ਤੇ ਕਿੱਥੇ ਹੋਇਆ ਸੀ?
ਇਹ ਨਿਹਾਲ ਸਿੰਘ ਵਾਲੇ ਖੋਟੀ ਹੋਇਆ ਵਾ ਦੂਜਾ। ਇਹਨਾਂ ਨੇ ਗੱਡੀਆਂ ਕਹਿੰਦੇ, ਇਹਨਾਂ ਮੁੰਡੇ ਨੇ ਬਿਆਨ ਦਿੱਤੇ ਆ, ਕਹਿੰਦਾ ਗੱਡੀ ਸਾਡੀ ਐਂ ਰੋਲੀ ਆ, ਇਹ ਗੱਡੀ ਮੁੰਡੇ ਦੇ ਵਿੱਚ ਵੱਜੀ ਆ।
ਇਹ ਮੋਟਰਸਾਈਕਲ ਤੇ ਸੀ ਜਿਹੜਾ ਮੁੰਡਾ
ਇਹ ਮੋਟਰਸਾਈਕਲ ਤੇ ਸੀ, ਕੁੜੀਆਂ ਕੋਲੇ ਗਿਆ ਸੀ ਆਪਦੇ ਕੋਲ।
ਤੇ ਦੂਸਰੇ ਜਿਹੜੇ ਸੀਗੇ ਉਹ ਗੱਡੀ ਤੇ ਸੀ?
ਇਹ ਉਹ ਗੱਡੀ ਤੇ ਸੀ।
ਆਹਮਣੋ ਸਾਹਮਣੇ ਟੱਕਰ ਹੋਈ?
ਆਹਮਣੇ ਸਾਹਮਣੇ ਨਹੀਂ, ਇਹਨਾਂ ਦੀ ਗੱਡੀ ਕਹਿੰਦਾ ਸਾਡੇ ਤੋਂ ਬੋਝ ਸਿੱਧੀ ਨਹੀਂ ਗਈ ਸੋਚ। ਇਹ ਹੁਣ ਨਾ ਦਾਰੂ ਪੀਤੀ ਇਹਦੀ ਲੈ ਗਈ ਦਾਰੂ ਉਹਦੀ।
ਦਾਰੂ ਕਿੰਨੇ ਦੀ ਪੀਤੀ ਹੈ?
ਇਹ ਮੁੰਡੇ ਜਿਹੜਾ ਹੁਣ ਗੱਡੀ ਚੋਂ ਵੱਜਿਆ। ਗੱਡੀ ਇਹ 108 ਵਾਲੇ ਲੈ ਕੇ ਆਏ, ਉਹਨਾਂ ਨੇ ਮੇਰੀ ਗੱਲ ਹੋਈ ਆ।
ਤੇ ਇੱਥੇ ਲੈ ਕੇ ਕੌਣ ਆਇਆ ਉਹਨਾਂ ਨੂੰ?
ਇਹ ਜਿਹੜੇ ਮੁੰਡੇ ਦੀ ਮੌਤ ਹੋਈ ਆ, ਉਹਦਾ ਕੋਈ ਵਿਆਹ ਵੀ ਹੋਇਆ ਵਿਆ ਸੀ?
ਵਿਆਹ ਹੋਇਆ, ਬੇਟਾ ਸਾਲ ਕੁ ਦਾ ਉਹਦਾ ਹੈਗਾ। ਹਾਂਜੀ ਹਾਂਜੀ ਹਾਂਜੀ।
ਸਾਲ ਸਾਲ ਕੀ ਹੋ ਗਿਆ ਉਹਦਾ ਡੈਡੀ ਖਤਮ ਹੋਏ ਨੂੰ ਜੀ।
ਡੈਡੀ ਛੇ ਭੈਣਾਂ ਦਾ ਇੱਕ ਭਰਾ ਵਾ,
ਹਾਂ, ਛੇ ਭੈਣਾਂ ਦਾ ਇੱਕ ਭਰਾ ਸੀਗਾ ਜੀ,
ਛੇ ਭੈਣਾਂ ਦਾ ਇਕੱਲਾ ਭਰਾ ਸੀਗਾ।
ਕੱਲਾ ਭਰਾ ਵਾ।
ਇਕੱਲਾ ਹੀ ਭਰਾ ਸੀਗਾ ਜੀ।
ਇਹ ਹੁਣ ਮੁੰਡਾ ਤਾਂ ਅਸੀਂ ਉਧਰ ਪਾਉਣ ਦਾ, ਇਹ ਇਹਨਾਂ ਨੇ ਦੂਜਾ ਗੱਡੀ ਤੇ ਲੈ ਕੇ ਤੇ ਇਹਨਾਂ ਨੂੰ ਤਿੱਤਰ ਲੈ ਚੱਲੇ। ਫਿਰ ਇਹ ਗੱਡੀ ਨੂੰ ਘੇਰਾ ਪਾਇਆ, ਅਸੀਂ ਇਹਨਾਂ ਨੂੰ ਵਾਪਸ ਲਿਆਂਦਾ। ਇਹਨੂੰ
ਭੱਜਣ ਲੱਗੇ ਸੀ।
ਹਾਂਜੀ, ਭੱਜਣ ਲੱਗੇ ਸੀ, ਉੱਥੇ ਮੂਹਰੇ ਪਿਆ ਜੀ
ਭੱਜਣ ਲੱਗੇ ਸੀ। ਹਾਂ, ਮੰਗ ਕਰਨਾ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਮੰਗ ਕੀ ਕਰੋਗੇ ਹੁਣ?
ਉਹ ਕੱਲਾ ਕੱਲਾ ਪੁੱਤ ਸੀ ਇਹਨਾਂ ਦਾ, ਤੇ ਤੁਸੀਂ ਆਪ ਹੀ ਸੋਚ ਲਓ ਕੀ ਬਣਨਾ ਚਾਹੀਦਾ। ਪਿਓ ਵੀ ਨਹੀਂ ਹੈਗਾ, ਸਾਰੀ ਜ਼ਿੰਮੇਵਾਰੀ ਬੇਟੇ ਦੇ ਸਿਰ ਤੇ ਸੀ।
ਉਹਨਾਂ ਦਾ ਘਰ ਬਰਬਾਦ ਹੋ ਗਿਆ ਜੀ।
ਹਾਂ ਹਾਂ।